ਕਿੰਨੇ ਕਿੰਨੇ ਪਿੰਡ ਦੇ ਕਿਹਾ ਮੈਨੇਜਮੈਂਟ ਨੂੰ, ਸਾਰਿਆਂ ਨੂੰ ਕਿਹਾ ਜੀ ਵੀ ਗੁਰਦੁਆਰੇ ਹੋ ਜਾਓ, ਆ ਜਾਓ।
ਠੇਕੇਦਾਰ ਆ ਜਿਹੜਾ,
ਜੇ ਅਸੀਂ ਝੂਠੇ ਐ ਤਾਂ ਅਸੀਂ ਜਿੰਦਾ ਖੋਲਦੇ ਐ। ਜੇ ਮੈਨੇਜਮੈਂਟ ਜਾਂ ਸਾਡੇ ਪਿੰਡ ਦੇ ਕਿੰਨੇ ਨਾਲ ਲੱਗੇ ਪਏ ਆ ਆਗੂ ਮੂਹਰਲੇ, ਉਹਨਾਂ ਨੇ ਗੁਰਦੁਆਰੇ ਚੜ੍ਹ ਜਾਓ, ਜਿੰਦਾ ਖੋਲਦੇ ਐ। ਪਰ ਇੱਕ ਬੰਦਾ ਵੀ ਕਿਹੜੇ ਮੂਹਰੇ ਲੱਗੇ ਹੋਏ ਗੁਰਦੁਆਰੇ ਨਹੀਂ ਆਇਆ ਇੱਕ ਬੰਦਾ ਵੀ ਉਹਨਾਂ ਦਾ, ਕਿਉਂਕਿ ਸਾਰਿਆਂ ਨੇ ਸਾਰਿਆਂ ਨੂੰ ਵੋਟਾਂ ਪਈਆਂ ਹੋਈਆਂ, ਸਾਰਿਆਂ ਨੇ ਪੈਸੇ ਲਏ ਮਹੀਨੇ ਦੇ ਮਹੀਨੇ।
ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ, ਕਹਿੰਦੇ ਪ੍ਰਾਈਵੇਟ ਸਕੂਲਾਂ ਤੋਂ ਪੈਸੇ।
ਕਹਿਣਾ ਹੀ ਹੈ, ਕਿਹੜਾ ਲਟੇਰਾ ਆਊਗਾ ਨਾ ਕਹੂਗਾ ਸੱਚੇ ਬੰਦਿਆਂ ਨੂੰ ਅਸੀਂ ਗੁਰਦੁਆਰੇ ਸਹੁੰ ਖਾਧੀ, ਫਿਰ ਆਏ ਕਿਉਂ ਨਾ ਗੁਰਦੁਆਰੇ? ਉੱਤੋਂ ਤਾਂ ਅਦਾਲਤ ਵੀ ਨਹੀਂ ਹੈਗੀ, ਇੱਕ ਬੰਦਾ ਵੀ ਨਹੀਂ ਆਇਆ ਜੀ।
ਉਹ ਕਹਿੰਦੇ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਸੀ।
ਪੜ੍ਹਾਈ ਖਰਾਬ ਉਹਨਾਂ ਨੇ ਪੜ੍ਹਾਈ ਖਰਾਬ ਕਰੀ ਹੈ, ਨਵੇਂ ਟੀਚਰਾਂ ਨੇ ਜਾਣ ਕੇ ਵਿੱਚ ਵੜੇ ਕਿ।
ਤੁਸੀਂ ਇਹ ਦੇਖੋ ਜਿਹੜਾ ਲਹਿਰੇ ਦਾ ਜਿਹੜਾ ਇਹ ਇਸ ਮੈਨੇਜਮੈਂਟ ਕੋਲ ਦੋ ਸਕੂਲ ਚੱਲ ਰਹੇ ਨੇ, ਬੋਹੇ ਤੇ ਭੋਪਾਲ, ਉੱਥੇ ਪਤਾ ਕਰੋ, ਉੱਥੇ ਤਾਂ ਨਹੀਂ ਸਕੂਲ ਮੂਹਰੇ ਧਰਨਾ ਲੱਗਿਆ ਸੀ, ਉੱਥੇ ਵੀ ਨਹੀਂ ਹਜੇ ਤੱਕ ਇਸ ਗੁਰਮੇਲ ਠੇਕੇਦਾਰ ਵੱਲੋਂ ਕਿਤਾਬਾਂ ਨਹੀਂ ਦਿੱਤੀਆਂ ਗਈਆਂ। ਤੇ ਗੁਰਮੇਲ ਠੇਕੇਦਾਰ ਜਿਹੜਾ ਇਹ ਕਹਿ ਰਿਹਾ ਕਿ ਇਹ ਅਸੀਂ ਸਹੀ ਢੰਗ ਨਾਲ ਸਕੂਲ ਚਲਾ ਰਹੇ ਹਾਂ, ਤੁਸੀਂ ਬਿਲਡਿੰਗ ਦਾ ਹਾਲ ਦੇਖੋ ਜਾ ਕੇ, ਪਾਣੀ ਵਾਲੇ ਫਿਲਟਰ ਇਸ ਚੱਲਦੇ ਧਰਨੇ 'ਚ ਬਦਲੇ ਗਏ ਨੇ। ਤੇ ਉੱਥੇ ਜਿਹੜਾ ਅਨਾਜ ਸੀ ਮਿਡ ਡੇ ਮੀਲ ਦਾ, ਉਹ ਲਗਾਤਾਰ ਖਾ ਰਹੇ ਸੀ। ਜਦੋਂ ਧਰਨਾ ਲੱਗ ਗਿਆ ਫਿਰ ਕਣਕ ਦੀਆਂ ਟਰਾਲੀਆਂ ਭਰ ਭਰ ਕਿੱਥੋਂ ਆ ਰਹੀਆਂ ਨੇ? ਤੇ ਜਿਹੜਾ ਉਹ ਕਹਿ ਰਿਹਾ ਕਿ ਤਨਖਾਹਾਂ ਟੀਚਰਾਂ ਦੇ ਖਾਤੇ 'ਚ ਜਾਂਦੀਆਂ ਨੇ, ਉਹਨਾਂ ਨੂੰ ਇਹ ਪੁੱਛੋ ਕਿ ਟੀਚਰ ਸਕੂਲ 'ਚ ਪੜ੍ਹਾ ਰਹੇ ਨੇ ਤੇ ਮਾਨਸਾ ਦੇ ਕੇਟੀਐਮ ਦੇ ਵਿੱਚੋਂ ਤਿੰਨ ਟੀਚਰਾਂ ਦੀਆਂ ਤਨਖਾਹਾਂ ਵੀਹ ਵੀਹ ਹਜ਼ਾਰ ਨਿਕਲ ਰਹੀਆਂ ਨੇ, ਉਹਦਾ ਜ਼ਿੰਮੇਵਾਰ ਕੌਣ ਹੈ?
ਉਹ ਕਹਿੰਦੇ ਸਾਡੇ ਨਾਲ ਐਗਰੀਮੈਂਟ ਹੋਇਆ ਹੋਇਆ ਸੀ ਟੀਚਰਾਂ ਦਾ।
ਇਹ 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 ਕਿਹੜਾ ਐਗਰੀਮੈਂਟ, ਕਿਹੜੀ ਸਰਕਾਰ ਨੇ ਕਿਹਾ ਕਿ ਸਰਕਾਰ ਪੈਸੇ ਦਿੰਦੀ ਆ ਅਧਿਆਪਕਾਂ ਨੂੰ ਕਿ ਉਹਨਾਂ ਦੀ ਯੋਗਤਾ ਮੁਤਾਬਕ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ? ਤੇ ਉਹ ਕਹਿ ਰਿਹਾ ਕਿ ਇਹਨਾਂ ਅਧਿਆਪਕਾਂ ਕੋਲ ਯੋਗਤਾ ਹੈ ਨਹੀਂ। ਬਾਰਾਂ ਬਾਰਾਂ ਸਾਲ ਦੇ ਅਧਿਆਪਕ ਉੱਥੇ ਪੜ੍ਹਾ ਰਹੇ ਨੇ। ਜੇ ਉਹ ਇੰਨੇ ਵੱਡੇ ਸੱਚੇ ਆ ਤਾਂ ਬਾਰਾਂ ਸਾਲ ਪਹਿਲਾਂ ਮੈਨੇਜਮੈਂਟ ਨੇ ਕਿਉਂ ਰੱਖੇ ਉਹ? ਤੇ ਅੱਜ ਜਦੋਂ ਉਹ ਆਪਦੀ ਓਵਰ ਰੇਂਜ ਕਰਕੇ ਅੱਜ ਉਹਨਾਂ ਨੂੰ ਕਹਿ ਰਹੇ ਵੀ ਟਰਮੀਨੇਟ ਕਰ ਦਿਓ ਇਹਨਾਂ ਨੂੰ। ਇਹ ਲਗਾਤਾਰ ਜਿਹੜਾ ਭਗਵੰਤ ਮਾਨ ਸੁਣ ਲਏ ਇਹ ਗੱਲ, ਚਾਹੋ ਪਿੰਡ ਦੇ ਵਿੱਚ ਅਸੀਂ ਐਲਾਨ ਕਰਦੇ ਹਾਂ, ਆ ਜੇ ਮੁੱਖ ਮੰਤਰੀ ਜਾਂ ਆ ਜੇ ਆਮ ਆਦਮੀ ਦਾ ਜਿਹੜਾ ਲੀਡਰ ਆਉਂਦਾ, ਉਹ ਜਿਹੜੇ ਗੁੰਮਰਾਹ ਹੋਏ ਬੰਦੇ ਨੇ, ਜਿਹੜੇ ਚਾਰ ਬੰਦੇ ਮੂਹਰੇ ਲੱਗ ਰਹੇ ਤੁਹਾਡੇ ਚੈਨਲ ਤੇ ਲੈਂਦੇ ਆ, ਹਰਪਾਲ ਢਿੱਲੋਂ ਆ ਜਿਹੜਾ, ਜਿਹੜਾ ਭੁਪਿੰਦਰ ਹੈ, ਜਿਹੜਾ ਜ਼ਿਆਦਾ ਲਾਈਵ ਉਹ ਬੋਲਦਾ, ਉਹਦੀਆਂ ਬਾਈਨਾਂ ਚੱਲਦੀਆਂ, ਉਹਦਾ ਰੁਜ਼ਗਾਰ ਚੱਲਦਾ ਉੱਥੋਂ, ਤੇ ਇਹ ਸਾਰੇ ਬੰਦਿਆਂ ਨੂੰ ਗੁੰਮਰਾਹ ਕਰਕੇ
ਉਹਦਾ ਕਹਿੰਦੇ ਸਾਡੇ ਬੱਚੇ ਬੱਚੇ ਪੜ੍ਹ ਰਹੇ ਆ ਇੱਥੇ ਕਹਿੰਦੇ।
ਪੜ੍ਹਦੇ ਹੋਣਗੇ ਬੱਚੇ ਬਿਲਕੁਲ, ਪਰ ਤੁਸੀਂ ਉੱਥੇ ਆ ਕੇ ਕਵਰੇਜ ਕਰਿਓ, ਉਹ ਮਾਪਿਆਂ ਦੀ ਕਵਰੇਜ ਕਰਿਓ ਜਿਹੜੇ ਰਾਤ ਨੂੰ ਦਿਨ ਰਾਤ ਉਹਦੇ ਧਰਨਿਆਂ ਤੇ ਬੈਠ ਰਹੇ ਸੀ। ਠੀਕ ਹੈ, ਇੱਕ ਪਾਸੇ ਡੀਐਸਪੀ ਇੱਥੇ ਖੜਾ ਹੋਊਗਾ, ਉਹਨੂੰ ਪੁੱਛੋ, ਸਾਨੂੰ ਭਰੋਸਾ ਦਵਾਇਆ ਡੀਐਸਪੀ ਨੇ ਕਿ ਤੁਸੀਂ ਹੋਰ ਕੋਈ ਕਾਰਵਾਈ ਨਾ ਕਰੋ, ਅਸੀਂ ਦੋ ਦਿਨਾਂ ਦੇ ਵਿੱਚ ਇੱਥੇ ਪ੍ਰਬੰਧਕ ਲਾ ਰਹੇ ਹਾਂ ਸਰਕਾਰੀ। ਅਸੀਂ ਮੰਗ ਕੀਤੀ ਹੈ ਕਿ ਸਕੂਲ ਦੇ ਉੱਤੇ ਡੀਓ ਪ੍ਰਬੰਧਕ ਲੱਗੇ, ਇਹਨਾਂ ਮੈਨੇਜਮੈਂਟਾਂ ਨੂੰ ਵਿੱਚ ਕਿਉਂ ਵਾਹਿਆ ਜਦੋਂ ਸਰਕਾਰ ਪੈਸੇ ਦੇ ਰਹੀ ਹੈ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ, ਅੱਜ ਕਾਰਵਾਈ ਹੋਈ ਹੈ ਪੁਲਿਸ ਦੀ?
ਹਾਂਜੀ, ਬਹੁਤ ਵਧੀਆ, ਦੇਰ ਆਏ ਦਰੁਸਤ ਆਏ। ਅਸੀਂ ਸਪੈਸ਼ਲ ਮਾਨਯੋਗ ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੇ ਲੰਬੇ ਸਮੇਂ ਤੋਂ ਬਹੁਤ ਯਤਨਾਂ ਸਦਕਾ ਇਹ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਗੈਰ ਕਾਨੂੰਨੀ ਟੀਚਰ ਜਾਂ ਕੁਝ ਅਖੌਤੀ ਜਥੇਬੰਦੀਆਂ ਦੇ ਆਗੂ ਬੈਠੇ ਸੀ ਧਰਨਾ ਲਾਈ, ਗੈਰ ਕਾਨੂੰਨੀ ਸਕੂਲ ਨੂੰ ਜਿੰਦਾ ਲਾਈ ਕਾਨੂੰਨ ਨੂੰ ਆਪਣੇ ਹੱਥ 'ਚ, ਪਰ ਉਹ ਕਿਸੇ ਗੱਲ ਤੇ ਵਾਰ-ਵਾਰ ਕਹਿਣ ਤੇ ਨਹੀਂ ਆਏ। ਅੱਜ ਫਿਰ ਸਕੂਲ ਦੇ ਵਿੱਚ ਬਾਈ ਸੌ ਬੱਚਾ ਪੜ੍ਹਦਾ ਸੀ, ਉਹਨਾਂ ਦੇ ਭਵਿੱਖ ਦਾ ਸਵਾਲ ਸੀ। ਜੋ ਪ੍ਰਸ਼ਾਸਨ ਨੇ ਕੰਮ ਕੀਤਾ, ਬੜਾ ਸ਼ਲਾਘਾਯੋਗ ਕੰਮ ਕੀਤਾ। ਸਾਰੇ ਇਲਾਕੇ ਦੇ ਅਸੀਂ ਪਿੰਡ ਵਾਸੀ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆਪਣੇ ਚੌਂਕੇ ਆਦਰਸ਼ ਸਕੂਲ ਆ ਆਪਣਾ, ਤੇ ਉੱਥੇ ਮੈਨੇਜਮੈਂਟ ਦਾ ਟੀਚਰਾਂ ਦਾ ਆਪਸ ਵਿੱਚ ਝਗੜਾ ਚੱਲਦਾ ਸੀ। ਉਹ ਕਾਫੀ ਦਿਨਾਂ ਤੋਂ ਟੀਚਰ ਜਿਹੜੇ ਆ ਸਕੂਲ ਨੂੰ ਤਾਲਾ ਲਾ ਕੇ ਬੈਠੇ ਸੀ, ਉੱਥੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਪ੍ਰਭਾਵਿਤ ਹੋ ਸੀ ਹੋ ਰਹੀ ਸੀ। ਜੋ ਸਾਰੇ ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਦੇ ਮਾਪੇ ਆਪਣੇ ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਤੇ ਬਾਕੀ ਅਫਸਰ ਵਾਲਿਆਂ ਨੂੰ ਮਿਲੇ ਵੀ ਸਾਡਾ ਇਹ ਸਕੂਲ ਜਿਹੜਾ ਖੁਲ੍ਹਾਇਆ ਜਾਵੇ। ਉਹਨਾਂ ਦਾ ਰਿਜ਼ਲਟ ਵੀ ਲੇਟ ਹੋ ਗਿਆ, ਇਹਨਾਂ ਨੇ ਅ, ਤਾਲਾ ਲਾਇਆ ਹੋਣ ਕਰਕੇ। ਫਿਰ ਅੱਜ ਅਸੀਂ ਉਹਦਾ ਪ੍ਰੀਵੈਂਟਿਵ ਮੈਜ਼ਰ ਲੈਂਦੇ ਹੋਏ ਅਸੀਂ ਉਹ ਜਿਹੜਾ ਗੇਟ ਆ ਉਹ ਖੁਲ੍ਹਾਇਆ ਤੇ ਕੁਝ ਬੰਦਿਆਂ ਦੇ ਅਸੀਂ ਪ੍ਰੀਵੈਂਟਿਵ ਅਰੈਸਟ ਕੀਤੀ ਹੈ।
ਕਿੰਨੇ ਬੰਦੇ ਅਰੈਸਟ ਕੀਤੇ?
ਟੋਟਲ ਬੰਦੇ ਅਸੀਂ ਉਹ- ਉੱਥੋਂ ਸਕੂਲ ਚੋਂ ਅਸੀਂ ਆਪਣਾ ਅ, ਨੌ ਲੇਡੀਜ਼ ਆ ਤੇ ਦੋ ਬੰਦੇ ਕੀਤੇ ਸੀ।
ਜਿਹੜਾ ਤੁਸੀਂ ਅਜੇ ਇਹਨਾਂ ਥਾਣੇ ਮੂਹਰੇ ਵੀ ਧਰਨਾ ਲਾਇਆ ਤੁਸੀਂ ਇੱਥੋਂ?
ਥਾਣੇ ਮੂਹਰੇ ਤੋਂ ਧਰਨਾ ਇਹਨਾਂ ਨੂੰ ਪਹਿਲਾਂ ਸਮਝਾਇਆ ਵੀ ਤੂੰ ਥਾਣੇ ਮੂਹਰੇ ਧਰਨਾ ਤੁਹਾਡਾ ਲਾਉਣਾ ਨਹੀਂ ਪੈਂਦਾ, ਕਿਉਂਕਿ ਇੱਥੇ ਜੋ ਵੀ ਅਸੀਂ ਕਰਦੇ ਹਾਂ, ਅਸੀਂ ਆਪਣਾ ਅ, ਜੋ ਕਾਨੂੰਨ ਕਹਿੰਦਾ ਉਸੇ ਅਨੁਸਾਰ ਕਾਰਵਾਈ ਕਰਦੇ ਹਾਂ। ਪਰ ਇਹ ਬਜ਼ਿੱਦ ਸੀ, ਫਿਰ ਇਹਨਾਂ ਨੂੰ ਇੱਥੋਂ ਡਿਸਪਰਸ ਕੀਤਾ ਗਿਆ।
ਜਿਸ ਤਰ੍ਹਾਂ ਇਹ ਬਾਰ-ਬਾਰ ਧਰਨਾ ਲਗਾ ਲੈਂਦੇ ਸੀ, ਪੁਲਿਸ ਵੱਲੋਂ ਅਗਲੀ ਕਾਰਵਾਈ ਕੀ ਕਰੀ ਜਾਊਗੀ ਜਿਵੇਂ
ਔਰ ਜੋ ਵੀ ਅ, ਅਸੀਂ ਕਾਨੂੰਨੀ ਤੌਰ ਤੇ ਸਾਡੇ ਕੋਲ ਪ੍ਰੀਵੈਂਟਿਵ ਐਕਸ਼ਨ ਬਣਦਾ, ਜੋ ਮੁਕੱਦਮਾ ਦਰਜ ਆ, ਉਹਦੇ 'ਚ ਅਰੈਸਟ ਪਾ ਕੇ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ, ਜੋ ਵਾਰ-ਵਾਰ ਇਹ ਬੱਚਿਆਂ ਦੀ ਪੜ੍ਹਾਈ ਨੂੰ ਖਰਾਬ ਕਰ ਰਹੇ ਤੇ ਬਿਨਾਂ ਵਜ੍ਹਾ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇਹ ਪੈਦਾ ਕਰ ਰਹੇ।